ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਅਪਡੇਟ ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਆਪਾਂ, ਲੋਹੜੀ ਤੱਕ ਪੰਜਾਬ 'ਚ ਕਿਵੇਂ ਦਾ ਰਹੇਗਾ ਮੌਸਮ, ਕੀ ਹੈ ਸਾਰੀ ਅਪਡੇਟ, ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਵਰਸ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਮੌਸਮ ਦੀ ਬਿਲਕੁਲ ਸਹੀ ਤੇ ਸਟੀਕ ਅਪਡੇਟ ਲੈਣ ਲਈ। ਹੁਣ ਪਹਿਲਾਂ ਕੀ ਸੈਟਲਾਈਟ ਤਸਵੀਰ ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਸਾਰੇ ਇਲਾਕਿਆਂ ਵਿੱਚ ਧੁੰਦ ਦੇ ਬੱਦਲ ਛਾਏ ਹੋਏ ਹਨ ਪਿਛਲੇ ਕਈ ਦਿਨਾਂ ਤੋਂ, ਅਤੇ ਠੰਡ ਦਾ ਮਾਹੌਲ ਪੰਜਾਬ ਵਿੱਚ ਵਧਿਆ ਹੈ ਬਹੁਤ। ਪਿਛਲੇ ਦੋ ਤਿੰਨ ਦਿਨਾਂ ਤੋਂ ਕਾਫੀ ਠੰਡ ਪੰਜਾਬ ਵਿੱਚ ਰਿਕਾਰਡ ਹੋ ਰਹੀ ਹੈ ਅਤੇ ਸ਼ੀਤ ਲਹਿਰ ਪੂਰੀ ਆਪਣੀ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ। ਹਵਾਵਾਂ ਉੱਤਰ ਪੱਛਮ ਤੋਂ ਤੇਜ਼ ਰਫ਼ਤਾਰ, ਮੱਧਮ ਤੇਜ਼ ਰਫ਼ਤਾਰ 'ਤੇ ਚੱਲ ਰਹੀਆਂ ਹਨ। ਕਈ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਰਫ਼ਤਾਰ ਹੈ, ਪਰ ਇਹ ਕਾਫੀ ਠੰਡੀਆਂ ਸ਼ੀਤ ਹੋਣ ਦੇ ਕਾਰਨ ਠੰਡ ਪੰਜਾਬ ਵਿੱਚ ਕਾਫੀ ਜ਼ਿਆਦਾ ਹੋ ਰਹੀ ਹੈ ਅਤੇ ਟੈਂਪਰੇਚਰ ਵਿੱਚ ਵੀ ਕਾਫੀ ਜ਼ਿਆਦਾ ਚੋਖੀ ਗਿਰਾਵਟ ਦੇਖਣ ਨੂੰ ਮਿਲੀ ਹੈ। ਦਿਨ ਦਾ ਤਾਪਮਾਨ ਕਈ ਇਲਾਕਿਆਂ ਵਿੱਚ ਗਿਆਰਾਂ, ਬਾਰਾਂ, ਤੇਰਾਂ ਦੇ ਆਸ-ਪਾਸ ਘੁੰਮ ਰਿਹਾ ਹੈ ਅਤੇ ਕਈ ਇਲਾਕਿਆਂ ਵਿੱਚ ਤਾਂ ਸਿੰਗਲ ਡਿਜਿਟ 'ਤੇ ਵੀ ਰਿਕਾਰਡ ਹੋਇਆ, ਨੌ ਡਿਗਰੀ, ਅੱਠ ਡਿਗਰੀ, ਇਸ ਤਰ੍ਹਾਂ ਟੈਂਪਰੇਚਰ ਵੀ ਦਿਨ ਦਾ ਕਈ ਇਲਾਕਿਆਂ ਵਿੱਚ ਰਿਕਾਰਡ ਹੋ ਰਿਹਾ, ਬਹੁਤ ਗਿਣਵੇਂ ਚੁਣਵੇਂ ਇਲਾਕਿਆਂ ਵਿੱਚ ਰਿਕਾਰਡ ਹੋ ਰਿਹਾ। ਜ਼ਿਆਦਾਤਰ ਇਲਾਕਿਆਂ ਵਿੱਚ ਬਾਰਾਂ ਤੇਰਾਂ ਦਰਮਿਆਨ ਘੁੰਮ ਰਿਹਾ ਹੈ। ਅਤੇ ਰਾਤ ਦਾ ਤਾਪਮਾਨ ਵੀ ਜਿਹੜਾ ਪਿਛਲੇ ਦਿਨਾਂ ਤੋਂ ਪੰਜ, ਛੇ ਜਾਂ ਸੱਤ ਦੇ ਆਸ-ਪਾਸ ਸੀ, ਹੁਣ ਉਹ ਡਿੱਗ ਕੇ ਤਿੰਨ, ਚਾਰ ਜਾਂ ਦੋ ਦੇ ਆਸ-ਪਾਸ ਵੀ ਘੁੰਮ ਰਿਹਾ ਅਤੇ ਰਾਤ ਦੀ ਵੀ ਕਾਫੀ ਆਪਾਂ ਨੂੰ ਠੰਡ ਤਕੜੀ ਦੇਖਣ ਨੂੰ ਮਿਲ ਰਹੀ ਹੈ। ਆਉਂਦੇ ਆਪਣੇ ਆਪਾਂ ਇੱਕ ਦੋ ਦਿਨਾਂ ਬਾਅਦ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਈ ਇਲਾਕਿਆਂ ਵਿੱਚ ਆਪਾਂ ਨੂੰ ਕੋਹਰਾ ਪੈਣ ਦੀ ਵੀ ਸੰਭਾਵਨਾ ਬਣ ਰਹੀ ਹੈ। ਕਈ ਇਲਾਕਿਆਂ ਵਿੱਚ ਦਸ, ਗਿਆਰਾਂ ਜਾਂ ਗਿਆਰਾਂ, ਬਾਰਾਂ ਦੇ ਆਸ-ਪਾਸ ਪੰਜਾਬ ਦੇ ਕਈ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ ਕੋਹਰਾ ਪੈਣ ਦੀ ਉਮੀਦ ਬਣ ਰਹੀ ਹੈ। ਕਈ ਇਲਾਕਿਆਂ ਵਿੱਚ ਸੰਘਣਾ ਵੀ ਹੋ ਸਕਦਾ ਕੋਹਰਾ। ਕੋਹਰਾ ਉਹ ਇਲਾਕਿਆਂ ਵਿੱਚ ਡਿੱਗੇਗਾ ਜਿਨ੍ਹਾਂ ਇਲਾਕਿਆਂ ਵਿੱਚ ਦਿਨੇ ਧੁੱਪ ਨਿਕਲੀ ਹੋਵੇਗੀ ਅਤੇ ਹਵਾਵਾਂ ਤੇਜ਼ ਚੱਲਣਗੀਆਂ। ਅਕਸਰ ਹੀ ਕੋਹਰਾ ਉਦੋਂ ਪੈਂਦਾ ਜਦੋਂ ਦਿਨੇ ਹਵਾਵਾਂ ਤੇਜ਼ ਚੱਲਣ, ਧੁੱਪ ਨਿਕਲੀ ਹੋਵੇ ਅਤੇ ਰਾਤ ਨੂੰ ਵੀ ਅਸਮਾਨ ਸਾਫ਼ ਹੋਵੇ, ਕੋਈ ਬੱਦਲ ਜਾਂ ਕੋਈ ਧੁੰਦ ਨਾ ਹੋਵੇ ਅਤੇ ਰਾਤ ਨੂੰ ਹਵਾਵਾਂ ਚੱਲਦੀਆਂ ਰਹਿਣ ਅਤੇ ਸਵੇਰ ਦੇ ਪਹਿਲੇ ਤਿੰਨ ਚਾਰ ਘੰਟੇ, ਚਾਰ ਤਿੰਨ ਚਾਰ ਵਜੇ ਤੋਂ ਬਾਅਦ ਜਦੋਂ ਹਵਾਵਾਂ ਸ਼ਾਂਤ ਹੋ ਜਾਂਦੀਆਂ ਹਨ ਅਤੇ ਉਦੋਂ ਕੋਹਰਾ ਪੈਣ ਦੀ ਸੰਭਾਵਨਾ ਹੁੰਦੀ ਹੈ, ਬਿਲਕੁਲ ਹਵਾਵਾਂ ਜਦੋਂ ਸ਼ਾਂਤ ਹੋ ਜਾਣ ਤਾਂ ਜਿਹੜਾ ਇਨਵਾਇਰਮੈਂਟ, ਜਿਹੜਾ ਵਾਤਾਵਰਨ ਦੇ ਵਿੱਚ ਪਾਣੀ ਹੁੰਦਾ, ਉਹ ਬਰਫ਼ ਦੇ ਰੂਪ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ, ਜਿਸ ਨੂੰ ਆਪਾਂ ਕੋਹਰਾ ਕਹਿੰਦੇ ਹਾਂ। ਇਹ ਉਦੋਂ ਪੈਂਦਾ ਹੈ ਜਦੋਂ ਰਾਤ ਦਾ ਤਾਪਮਾਨ ਘੱਟ ਕੇ ਇੱਕ ਦੋ ਡਿਗਰੀ ਦੇ ਆਸ-ਪਾਸ ਪੰਜਾਬ ਜਾਂ ਪੰਜਾਬ ਦੇ ਵਿੱਚ ਰਹਿ ਜੇ ਅਤੇ ਆਉਂਦੇ ਦਿਨਾਂ ਦਰਮਿਆਨ ਆਪਾਂ ਨੂੰ ਦੋ ਤਿੰਨ ਦਿਨ ਕੋਹਰਾ ਪੈਣ ਦੀ ਵੀ ਕਈ ਇਲਾਕਿਆਂ ਵਿੱਚ ਸੰਭਾਵਨਾ ਬਣ ਰਹੀ ਹੈ। ਅਤੇ ਬੱਦਲਵਾਈ ਜਾਂ ਮੀਂਹ ਦੀ ਗੱਲ ਕਰੀਏ ਤਾਂ ਲੋਹੜੀ 'ਤੇ ਮੀਂਹ ਦੀ ਤਾਂ ਕੋਈ ਸੰਭਾਵਨਾ ਨਹੀਂ ਹੈ। ਲੋਹੜੀ 'ਤੇ ਮੌਸਮ ਇਸ ਤਰ੍ਹਾਂ ਦਾ ਠੰਡ ਵਾਲਾ ਬਣਿਆ ਰਹੇਗਾ। ਧੁੱਪ ਦੀ ਆਉਣੀ ਜਾਣੀ ਵੀ ਕਈ ਇਲਾਕਿਆਂ ਵਿੱਚ ਬਣੀ ਰਹੇਗੀ। ਕਈ ਇਲਾਕਿਆਂ ਵਿੱਚ ਆਪਾਂ ਨੂੰ ਅਗਲੇ ਦੋ ਤਿੰਨ ਦਿਨ ਥੋੜ੍ਹੀ ਜਿਹੀ ਸੰਭਾਵਨਾ ਬਣ ਰਹੀ ਹੈ ਕਿ ਧੁੱਪ ਕਈ ਇਲਾਕਿਆਂ ਵਿੱਚ ਦਰਸ਼ਨ ਦੇ ਸਕਦੀ ਹੈ, ਜ਼ਿਆਦਾਤਰ ਇਲਾਕਿਆਂ ਵਿੱਚ, ਨਹੀਂ ਤਾਂ ਬੱਦਲਵਾਈ ਇਸੇ ਤਰ੍ਹਾਂ ਛਾਈ ਰਹੇਗੀ, ਧੁੰਦ ਦੇ ਬੱਦਲ। ਪਰ ਪਹਾੜਾਂ ਦੇ ਲਾਗੇ ਇਲਾਕਿਆਂ ਵਿੱਚ ਆਪਾਂ ਨੂੰ ਧੁੱਪ ਦਾ ਮਾਹੌਲ ਦੇਖਣ ਨੂੰ ਮਿਲੇਗਾ, ਜੋ ਕਿ ਅੱਜ ਵੀ ਕਈ ਇਲਾਕਿਆਂ ਵਿੱਚ ਧੁੱਪ ਦਾ ਮਾਹੌਲ ਦੇਖਣ ਨੂੰ ਮਿਲੇਗਾ।
ਗਿਆਰਾਂ ਬਾਰਾਂ ਤਰੀਕ ਨੂੰ ਪੰਜਾਬ ਦੇ ਜ਼ਿਆਦਾ ਇਲਾਕਿਆਂ ਵਿੱਚ ਆਪਾਂ ਨੂੰ ਧੁੱਪ ਦਾ ਮਾਹੌਲ ਦੇਖਣ ਨੂੰ ਮਿਲੇਗਾ। ਧੁੱਪ ਤਿੱਖੀ ਨਹੀਂ ਹੋਵੇਗੀ, ਹਲਕੀ ਦਰਮਿਆਨੀ ਹੀ ਧੁੱਪ ਹੋਵੇਗੀ, ਪਰ ਠੰਡ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਰਾਹਤ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ। ਮੀਂਹ ਅਠਾਰਾਂ, ਉੱਨੀ ਜਾਂ ਵੀਹ ਦੇ ਆਸ-ਪਾਸ ਆਉਂਦਾ ਜਾਪ ਰਿਹਾ ਹੈ। ਉਹ ਸਿਸਟਮ ਤਕੜਾ ਜਾਪ ਰਿਹਾ ਹੈ ਕਿ ਮੀਂਹ ਕਾਫੀ ਦੇ ਕੇ ਜਾ ਸਕਦਾ ਹੈ। ਉਸ ਦੀ ਗੱਲ ਆਪਾਂ ਆਉਂਦੀ ਵੀਡੀਓ ਵਿੱਚ ਕਰਾਂਗੇ। ਸੋ ਲਗਾਤਾਰ ਮੌਸਮ ਦੀ ਬਿਲਕੁਲ ਸਹੀ ਤੇ ਸਟੀਕ ਅਪਡੇਟ ਲੈਣ ਲਈ ਚੈਨਲ ਪੰਜਾਬ ਵੈਦਰ ਅਪਡੇਟ ਨਾਲ ਬਣੇ ਰਹੋ ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਨ। ਧੰਨਵਾਦ ਜੀ।